ਡੇਲੀ ਆਉਂਦੇ ਆ, ਸਵੇਰੇ ਇਹਨਾਂ ਨੂੰ ਛੱਡ ਜਾਂਦੇ ਭਾਜੀ ਹੋਣੀ। ਤੇ ਬਾਈ ਹੁਣਾਂ ਦੀਆਂ ਲੱਤਾਂ ਠੀਕ ਨਹੀਂ ਹੈਗੀਆਂ ਨਾ, ਪੋਲੀਓ ਹੋ ਗਿਆ ਸੀਗਾ। ਤੇ ਚਲੋ ਆਪਣਾ ਪਿਆਰ ਬਹੁਤ ਪੁਰਾਣਾ ਆ ਬਾਈ ਦੇ ਨਾਲ, ਜ਼ਿਆਦਾ ਨਹੀਂ ਤਾਂ ਦਸ ਸਾਲ ਤਾਂ ਹੋ ਹੀ ਗਏ ਆ ਕਿ ਜ਼ਿਆਦਾ ਹੋ ਗਿਆ? ਦਸ ਸਾਲ ਹੋ। ਬੜੀ ਸੰਗਤ ਆਉਂਦੀ ਆ, ਕੋਈ ਇਹਨਾਂ ਨੂੰ ਦੇਖਿਆ ਕਰਕੇ ਵੀ ਲੰਘ ਜਾਂਦਾ ਤੁਹਾਨੂੰ। ਮੈਂ ਕਹਿੰਦਾ ਵੀ ਇਹ ਇਹ ਵੀ ਸੇਵਾ ਆ ਬਾਈ ਦੀ ਨਾ।
यूपी का।
यूपी का हूँ, मेरे को हिंदी में थोड़ा कष्ट होता है बोलने में ना।
हाँ जी, हाँ जी।
शुरू से बाबे हो?
हाँ जी, हाँ जी।
तो घर बार छोड़ देते हो शुरू से?
ਅਨੰਦਪੁਰ ਸਾਹਿਬ ਸਾਹਿਬ ਦਾ ਪਟਨਾ।
ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਆਏ ਆ ਦਿਓਟ ਸਥਿਤ ਬਾਬਾ ਬਾਲਕ ਨਾਥ ਜੀ ਦੀ ਗੁਫਾ ਦੇ ਉੱਤੇ ਮੱਥਾ ਟੇਕਣ। ਤੇ ਇਹ ਮੇਰਾ ਵੀਰਾ, ਇਹ ਭਰਾ ਦੇ ਨਾਲ ਬਹੁਤ ਪਿਆਰ ਆ, ਜਦੋਂ ਵੀ ਆਈਦਾ ਤੇ ਇਹਦੇ ਕੋਲ ਰੁੱਕ ਕੇ ਜਾਈਦਾ ਹਲੇ, ਤੇ ਇਹਦੇ ਕੋਲ ਬਹਿ ਕੇ ਜਾਈਦਾ ਆ। ਤੇ ਵੀਰੇ ਦੇ ਕੋਲ ਬੈਂਡ ਆ, ਤੇ ਇੱਕ ਵਾਰੀ ਬੜੇ ਵਜਾ ਕੇ ਦਿਖਾਓ ਪਹਿਲਾਂ। ਤੇ ਇਹ ਮੇਰਾ ਭਰਾ ਜਦੋਂ ਵੀ ਆਈਏ ਤਾਂ ਇੱਥੇ ਡੇਲੀ ਆਉਂਦੇ ਆ ਨਾ ਤੁਸੀਂ?
ਜੀ।
ਡੇਲੀ ਆਉਂਦੇ ਆ, ਸਵੇਰੇ ਇਹਨਾਂ ਨੂੰ ਛੱਡ ਜਾਂਦੇ ਭਾਜੀ ਹੋਣੀ। ਤੇ ਬਾਈ ਹੁਣਾਂ ਦੀਆਂ ਲੱਤਾਂ ਠੀਕ ਨਹੀਂ ਹੈਗੀਆਂ ਨਾ, ਪੋਲੀਓ ਹੋ ਗਿਆ ਸੀਗਾ।
ਜੀ।
ਕਿਉਂਕਿ ਵੀ ਵੀਡੀਓ ਮੈਂ ਬਹੁਤ ਬਣਾਉਂਦਾ YouTube ਦੇ ਉੱਤੇ ਨਾ, ਤੇ ਅੱਜ ਜਦੋਂ ਲੰਘਣ ਲੱਗਾ ਮੈਨੂੰ ਤੇਰਾ ਚੇਤਾ ਆ ਗਿਆ। ਮੈਂ ਕਿਹਾ ਯਾਰ ਆਪਣੇ ਬੰਦੇ ਦੀ ਤਾਂ ਪਾਈ ਨਹੀਂ। ਆਜੋ ਲਾਗੇ, ਹੋਰ ਆਜੋ ਲਾਗੇ। ਕਹਿੰਦੇ ਮੈਨੂੰ ਲੱਗੇ ਨੇ ਵੀਡੀਓ ਬਣਾਈ ਤੇ ਨਹੀਂ ਤੁਹਾਡੀ ਨਾ ਅਜੇ ਤੱਕ?
ਬਣਾਈ ਬਣਾਈ ਪਾਈ ਜੀ।
ਕਿਹਨੇ ਬਣਾਈ ਹੈ?
ਇਹ ਜਿੱਦਾਂ ਯਾਤਰੀ ਆਉਂਦੇ ਨੇ ਇੱਥੇ, ਜਿੱਦਾਂ ਸੁਣ ਕੇ ਉਹ ਪਾਉਂਦੇ।
ਹੂੰ। ਨਹੀਂ, ਉਦਾਂ ਪਾਉਂਦੇ, YouTube ਤੇ ਤਾਂ ਨਹੀਂ ਨਾ ਪਾਈ ਕਿਸੇ ਨੇ?
ਨਹੀਂ ਨਹੀਂ।
ਹਾਂ, ਤੇ ਚਲੋ ਆਪਣਾ ਪਿਆਰ ਬਹੁਤ ਪੁਰਾਣਾ ਆ ਬਾਈ ਦੇ ਨਾਲ, ਜ਼ਿਆਦਾ ਨਹੀਂ ਤਾਂ ਦਸ ਸਾਲ ਤਾਂ ਹੋ ਹੀ ਗਏ ਆ ਕਿ ਜ਼ਿਆਦਾ ਹੋ ਗਿਆ?
ਜੀ।
ਦਸ ਸਾਲ ਹੋ ਗਏ। ਤੁਹਾਨੂੰ ਆਉਂਦੇ ਨੂੰ ਇੱਥੇ ਕਿੰਨਾ ਚਿਰ ਹੋ ਗਿਆ?
ਇੰਨੇ ਕੁ ਹੋਏ।
ਇੰਨੇ ਕੁ ਹੋ ਗਏ ਤਕਰੀਬਨ, ਸ਼ੁਰੂ ਤੋਂ ਹੀ ਵਾਕਫ ਇੱਕ ਦੂਜੇ ਦੇ। ਤਾਂ ਕੋਈ ਦੱਸੋ ਆਪਣੇ ਬਾਰੇ ਮੇਰਾ ਭਰਾ। ਮੈਂ ਕਹਿੰਦਾ ਵੀ ਲੋਕਾਂ ਤੱਕ ਤੁਹਾਡਾ ਮੈਸੇਜ ਆਉਣਾ ਚਾਹੀਦਾ। ਜਿਹੜੇ ਬੰਦੇ ਇੱਥੇ ਆਉਂਦੇ ਨਾ, ਬੜੀ ਸੰਗਤ ਆਉਂਦੀ ਆ, ਕੋਈ ਇਹਨਾਂ ਨੂੰ ਦੇਖਿਆ ਕਰਕੇ ਵੀ ਲੰਘ ਜਾਂਦਾ ਤੁਹਾਨੂੰ।
ਹਾਂਜੀ।
ਮੈਂ ਕਹਿੰਦਾ ਵੀ ਇਹ ਇਹ ਵੀ ਸੇਵਾ ਆ ਬਾਈ ਦੀ ਨਾ। ਦੇਖੋ ਅਹ ਲੋਕੀ ਆਪਣੇ ਬੱਚਿਆਂ ਦਾ ਮੱਥਾ ਟਿਕਾਉਣ ਆਉਂਦੇ, ਬਾਜੇ ਦੇ ਨਾਲ ਟਿਕਾਉਣ ਆਉਂਦੇ, ਤਾਂ ਬਾਈ ਇੱਥੇ ਫ੍ਰੀ ਚ ਸਾਰਿਆਂ ਦਾ ਨਾ ਕਹ ਲਓ ਵੀ ਜੀ ਆਇਆਂ ਆਖਦਾ ਬਾਜੇ ਦੇ ਨਾਲ ਨਾ। ਤੇ ਦੱਸੋ ਆਪਣੇ ਬਾਰੇ ਕੁਝ, ਫੜ ਲਓ ਮਾਈਕ। ਨਾਮ ਕੀ ਆ ਮੇਰੇ ਭਰਾ ਦਾ?
ਮੇਰਾ ਅਨਿਲ ਕੁਮਾਰ।
ਅਨਿਲ ਕੁਮਾਰ ਨਾ, ਤੇ ਪਿੰਡ?
ਇਹ ਸ਼ਿਵਾੜੀ ਨਹੀਂ ਹੈਗੀ?
ਛੇਬੜੀ ਹੈਗੀ ਆ।
ਉਹ ਡੈਮ ਕੋਲ ਹੈ।
ਤੇ ਡੈਮ ਦੇ ਕੋਲ ਆ।
ਹਾਂਜੀ।
ਆਉਂਦੇ ਕਿੱਦਾਂ ਡੇਲੀ ਫੇ ਉੱਥੋਂ?
ਤੇ ਬੱਸ ਆਉਂਦੀ ਅੱਠ ਵਜੇ।
ਅੱਛਾ, ਸਵੇਰੇ ਆ ਜਾਣਾ।
ਜੀ।
ਆਹ ਠੰਡ ਦੇ ਵੀ ਮੀਂਹ ਦੇ ਵਿੱਚ?
ਵਹੀ ਤੇ।
ਆਏ ਹਾਏ। ਚਲੋ ਕਿਰਪਾ ਮਹਾਰਾਜ ਦੀ। ਕਿੰਨੇ ਕੁ ਪੈਸੇ ਸ਼ਾਮ ਤੱਕ ਹੋ ਜਾਂਦੇ ਆ? ਨਹੀਂ, ਕੁਝ ਬਣਦਾ ਵੀ ਆ?
ਹਾਂਜੀ ਹਾਂਜੀ ਹਾਂਜੀ।
ਨਹੀਂ, ਪਤਾ ਕੀ ਗੱਲ, ਤੁਸੀਂ ਇੰਨੀ ਦੂਰੋਂ ਆਉਂਦੇ ਆ, ਆਉਂਦੇ ਤਾਂ ਪੈਸੇ ਲਈ ਆ ਨਾ, ਤੇ ਕੁਝ ਬਣਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ।
ਬਸ ਜਿੱਦਾਂ ਤੁਸੀਂ ਬੋਲੋ।
ਬਾਈ ਸੰਗ ਦਾ ਕੈਮਰੇ ਮੋਰਿਓ। ਚਲੋ ਕੋਈ ਗੱਲ ਨਹੀਂ, ਸਾਨੂੰ ਵੀ ਇੰਨਾ ਬੋਲਦੇ ਬੋਲਣ ਲੱਗੇ ਨੂੰ ਬੜਾ ਟਾਈਮ ਲੱਗਾ ਪਿਆ ਕਿਤੇ ਨਾ, ਕੋਈ ਏਡੀ ਗੱਲ ਨਹੀਂ।
ਨਹੀਂ ਨਹੀਂ।
ਤੇ ਇੱਥੇ ਇੱਕ ਬਾਬੇ ਹੋਰ ਮਿਲੇ ਆ ਮੈਨੂੰ। ਬਾਬੇ ਆ ਜਾ ਲਾਗੇ ਨੂੰ ਆ ਜਾਓ।
ਬਾਬਾ, ਕਿਹੜਾ ਪਿੰਡ ਆ?
ਆਪਣਾ ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ।
ਹਾਂਜੀ।
ਤੁਸੀਂ ਇੱਥੇ ਦਰਸ਼ਨ ਕਰਨ ਆਏ ਸੀਗੇ?
ਇੱਥੇ ਬਾਬੇ ਦੇ ਦਰਸ਼ਨ ਕਰਨੇ ਆਏ ਸੀਗੇ।
ਆਇਆ।
ਹਾਂਜੀ, ਸੰਗਤਾਂ ਮਿਲਦੀਆਂ ਹੈ, ਸੰਗਤਾਂ ਨੂੰ ਆਪਾਂ ਆਸ਼ੀਰਵਾਦ ਦੇਈਦੇ ਨੇ ਔਰ ਸੰਗਤਾਂ ਮਿਲਦੀਆਂ, ਸੰਗਤਾਂ ਤੋਂ ਆਪਾਂ ਸੇਵਾ ਲਈਦੀ ਹੈ।
ਅੱਛਾ।
ਹੋਰ ਕੁਛ ਨਹੀਂ ਬਾਕੀ।
ਸੇਵਾ ਲੈ ਕੇ ਫੇਰ ਕੀ ਕਰਦੇ ਆ?
ਬਾਕੀ ਸੇਵਾ ਲੈ ਕੇ ਭੋਜਨ ਪਾਣੀ ਛਕੀਦਾ ਰਾਜਾ।
ਅੱਛਾ, ਭੋਜਨ ਪਾਣੀ ਦਾ।
ਹਾਂ, ਭੋਜਨ ਪਾਣੀ ਕੋ ਤਨ ਦੇ ਲਈ, ਬਾਣੇ ਲਈ ਦੇ ਦਿੰਦੇ ਨੇ ਸੇਵਾ।
ਹਾਂ, ਚਲੋ ਇਹ ਵੀ ਬਾਈ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਤੇ ਲੋਕੀ ਮਜ਼ਾਕ ਕਰ ਜਾਂਦੇ ਆ, ਪਰ ਇਹ ਹਰ ਦੇ ਵੱਸ ਦੀ ਗੱਲ ਨਹੀਂ ਹੈਗੀ।
ਹਾਂਜੀ, ਬਿਲਕੁਲ। ਬਾਕੀ YouTube ਤੇ ਤੁਸੀਂ ਬਹੁਤ ਹੀ ਜ਼ਿਆਦਾ ਮਸ਼ਹੂਰ ਹੋਏ ਦੇ ਹੋ ਜੀ।
ਹੂੰ।
ਹਾਂ, ਬੜੀ ਤੁਸੀਂ ਵੀ ਬੜੀ ਕਿਰਪਾ ਕੀਤੀ ਹੈ।
ਚਲੋ, ਉਹ ਪ੍ਰਮਾਤਮਾ ਦਾ ਹੱਥ ਚਾਹੀਦਾ ਜੀ, ਮਿਹਰ ਭਰਿਆ। ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋਵੋ?
ਬਾਜੀ ਆਂਦੇ ਰਹੋ ਬਾਬੇ ਦੇ ਦਰ ਦੇ ਵਿੱਚ ਸੰਗਤਾਂ ਲਈਏ, ਬਾਬੇ ਦੇ ਚਰਨਾਂ ਚ ਆਂਦੇ ਰਹੋ, ਹਾਜ਼ਰੀਆਂ ਲਾਉਂਦੇ ਰਹੋ, ਬਾਬਾ ਤੁਹਾਨੂੰ ਬੁਲਾਵੇ ਤੇ ਵੀਡੀਓ ਤੁਸੀਂ ਬੁਲਾਉਂਦੇ ਰਹੋ ਬਸ।
ਹਾਂ। ਓਕੇ। हाँ, ठीक है। तुम हिंदी बोलते हो ना?
हाँ जी, हम यूपी के हैं।
मेरे, हाँ।
यूपी का हूँ।
यूपी का हूँ। मेरे को हिंदी में थोड़ा कष्ट होता है बोलने में ना।
हाँ जी, हाँ जी।
तो फिर भी थोड़ा थोड़ा बोलूंगा।
हाँ, ना ना, बोलो जी।
Little bit little bit Hindi बोलूंगा ना, थोड़ी थोड़ी।
<laughs> ठीक है।
तो ये शुरू से बाबे हो?
हाँ जी, हाँ जी।
तो घर बार छोड़ देते हो शुरू से?
नहीं, तीस साल हो गया जी।
ਛੋੜ ਦਿੱਤਾ। ਤੇ ਹੁਣ ਇੱਥੇ ਕਿੱਥੇ ਰਹਿੰਦੇ ਆ?
हाँ, ये इतना ही रहते पार्किंग में, इधर है डेरा नीचे।
ਪਾਰਕਿੰਗ 'ਚ?
हाँ, पार्किंग में।
ਕਿੱਥੇ? ਅੱਛਾ, ਗੱਡੀ 'ਚ ਰਹਿੰਦੇ ਆ।
हाँ, इधर है, कोठी बनी हुई है ना जी, गाड़ी गुड्डी खड़ी ਹੁੰਦੀ।
ਹੂੰ ਹੂੰ।
हाँ, ਉੱਥੇ ਖੜ रहा।
ठीक है, कोई सुनाओगे?
क्या सुनाओ जी?
कोई सुना दो यार, कोई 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 ऐसा हो ना, भगवान का नाम ही सुना दो यार।
नहीं।
बाबे होते हो, बाबे तो बाबे संगते थोड़ी है।
नहीं, अब इस इन, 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 भजन है, इसमें आ जाना।
ये तो ये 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 तो सुनाएगा, ये तो सुनाएगा, मेरे को पता है इसका।
<laughs> नहीं, ये मैं भजन ऐसे नहीं ना, हाँ, इसमें
बाबा, सुना यार तू कुछ।
ਭਾਗ
आए।
सुना।
ਗੁਰਾਂ ਨੇ ਲਾਇਆ ਜੀ, ਲਾਇਆ ਤੁਹਾਨੂੰ ਭਾਗ ਗੁਰਾਂ ਨੇ, ਭਾਗ ਗੁਰਾਂ ਨੇ ਲਾਇਆ ਜੀ, ਲਾਇਆ ਤੁਹਾਨੂੰ ਭਾਗ ਗੁਰਾਂ ਨੇ। ਹੇਠ ਗੁਰਾਂ ਦੇ ਨੀਲਾ ਘੋੜਾ, ਪੈਰੀ ਪਾਇਆ ਮਖਮਲ ਜੋੜਾ, ਅੱਜ ਦਿਨ ਖੁਸ਼ੀਆਂ ਦਾ ਆਇਆ ਜੀ, ਆਇਆ ਤੁਹਾਨੂੰ ਭਾਗ ਗੁਰਾਂ ਨੇ, ਭਾਗ ਗੁਰਾਂ ਨੇ ਲਾਇਆ ਜੀ, ਲਾਇਆ ਤੁਹਾਨੂੰ ਭਾਗ ਗੁਰਾਂ ਨੇ। ਅਨੰਦਪੁਰ ਸਾਹਿਬ ਸਾਹਿਬ ਦਾ ਪਟਨਾ, ਅਨੰਦਪੁਰ ਸਾਹਿਬ ਸਾਹਿਬ ਦਾ ਪਟਨਾ, ਅੱਜ ਦਿਨ ਖੁਸ਼ੀਆਂ ਦਾ ਆਇਆ ਜੀ, ਆਇਆ ਤੁਹਾਨੂੰ ਭਾਗ ਗੁਰਾਂ ਨੇ, ਭਾਗ ਗੁਰਾਂ ਨੇ ਲਾਇਆ ਜੀ, ਲਾਇਆ ਤੁਹਾਨੂੰ ਭਾਗ ਗੁਰਾਂ ਨੇ।
ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਤੁਸੀਂ ਸ਼ਬਦ ਪੜਿਆ ਨਾ?
ਹਾਂਜੀ।
ਗੁਰੂ ਮਹਾਰਾਜ ਦਾ। ਤੇ ਚਲੋ, ਮਹਾਰਾਜ ਦੀ ਬਹੁਤ ਬਖਸ਼ਿਸ਼ ਆ ਤੁਹਾਡੇ ਤੇ, ਕਿਰਪਾ।
ਤੁਸੀਂ ਇਸ ਕਰਕੇ ਤੁਹਾਡੇ ਅੱਗੇ ਐਸੀ ਜੀ ਚੀਜ਼ ਸ਼ੇਅਰ ਕੀਤੀ ਹੈਗੀ।
ਨਹੀਂ ਨਹੀਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ। ਪ੍ਰਮਾਤਮਾ ਕਿਰਪਾ ਰੱਖੇ ਸਾਰਿਆਂ ਦੇ ਉੱਤੇ। ਤੇ ਚਲੋ ਠੀਕ ਹੈ, ਇਸ ਬਲੌਗ ਵਿੱਚ ਇੰਨਾ ਹੀ। ਇਹਦਾ ਤੁਰੇ।